ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਵੀਰ ਅਮਰੀਕ ਭੈਣੀ ਜੱਸਾ ਨਾਲ, ਜਿਸ ਵੀਰ ਨੇ ਨਵਾਂ ਕੰਮ ਸ਼ੁਰੂ ਕਰਿਆ ਜੀ ਟਰੈਕਟਰ ਟਰਾਲੀਆਂ ਖਰੀਦਣ ਵੇਚਣ ਦਾ। ਬਾਕੀ ਵੀਰ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ 98724-30209। ਵੀਰ ਐਡ ਵਗੈਰਾ ਦਾ ਵੀ ਕੰਮ ਕਰਦਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰੇ ਆਪਣੇ ਨਵਾਂ ਕੰਮ ਸਟਾਰਟ ਕੀਤਾ, ਸੋ ਸਹਿਯੋਗ ਦਿਓ ਹਨਾ, ਵੀਡੀਓ ਸ਼ੇਅਰ ਕਰਿਓ। ਬਾਕੀ ਰੇਟ ਜਿਹੜੇ ਮੰਡੀ ਦੇ ਰੇਟ ਲਿਖੇ ਹੁੰਦੇ ਨੇ ਉਹ ਰੇਟ ਨੇਗੇ, ਰੇਟਾਂ ਦੇ ਵਿੱਚ ਜਿਹੜਾ ਡਿਸਕਾਊਂਟ ਆਗਾ ਉਹ ਭਾਰੀ ਹੋਊਗਾ। ਬਾਈ ਦੀ ਵੀਡੀਓ ਦੇਖ ਕੇ ਆਇਓ, ਸਕਰੀਨਸ਼ਾਟ ਦਿਖਾ ਦਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਬਾਈ 8 ਟਰੈਕਟਰ ਨੇਗੇ, 2 ਟਰਾਲੀਆਂ ਨੇ। ਦੋ 855 ਨੇ 400 ਵਾਲੇ, ਦੋ 735 ਨੇ, ਇੱਕ 855 ਬਾਈ 2003 ਮਾਡਲ ਆ, ਇੱਕ ਆਈਸਰ ਹੈ ਤੇ ਦੋ ਟਰਾਲੀਆਂ ਨੇ 11 6.5, ਇੱਕ 11 6 ਦੇ ਵਿੱਚ। ਪਹਿਲਾ ਟਰੈਕਟਰ ਆ ਵੀਰੇ ਸਵਰਾਜ 735 ਟਰੈਕਟਰ, ਬਾਡੀ ਲਾਈਨ ਦਾ ਚੰਗਾ ਵੀਰੇ, ਇੰਜਨ ਗੇਅਰ ਦੀ ਫੁੱਲ ਤਸੱਲੀ ਹੈ। ਮਾਡਲ ਹੈਗਾ 94, ਪੰਜਾਬ ਨੰਬਰ ਦਾ ਟਰੈਕਟਰ ਹੈਗਾ। 1,42,000 ਰੁਪਏ ਦੀ ਕੀਮਤ ਹੈ, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਟਾਇਰ ਜੇਕੇ ਦੇ ਆ ਗਏ। ਬਾਕੀ ਜਿੰਨੀ ਵੀਰੇ ਇਹਦੇ ਅਸੈਸਰੀ ਨਾਲ ਆਉਂਦੀ ਆ ਉਹ ਨਾਲ ਦੇਵਾਂਗੇ, ਠੀਕ ਹੈ। ਜਿਹਦੇ ਨਾਲ ਡੰਡਾ ਆਇਆ ਤਾਂ ਡੰਡਾ ਮਿਲੂਗਾ, ਠੀਕ ਹੈ। ਜੇ ਡਰਾਵਲ ਆਈ ਤਾਂ ਡਰਾਵਲ ਮਿਲੂਗਾ, ਠੀਕ ਹੈ। ਬਾਕੀ ਜਿੰਨਾ ਰੰਗ ਹੋਇਆ ਤੇ ਤਾਂ ਨਹੀਂ ਹੋਇਆ ਉਹ ਗੱਲ ਦੱਸ ਕੇ ਹੋਊਗਾ ਸਾਰਾ। ਤੇ ਬਾਕੀ 11 6 ਦੀ ਆਪਣੇ ਕੋਲੇ ਟਰਾਲੀ ਹੈ, ਲਿਫਟ ਵਾਲੀ ਹੈ ਵੀਰੇ, ਸਿੰਗਲ ਟਾਇਰ ਦੇ ਵਿੱਚ, ਹੈਵੀ ਡਿਊਟੀ ਹੈ, ਸਾਈ ਤੇ ਬਣੀ ਵੀ ਹੈ ਟਰਾਲੀ। ਬਾਕੀ ਨਵਾਂ ਜਾਲ ਆ ਗਿਆ। ਕੀਮਤ ਦੀ ਗੱਲ ਕਰੀਏ, ਕੀਮਤ ਦੀ 1,35,000 ਰੁਪਏ ਰੱਖੀ ਹੈ। ਡਾਲਾ ਇਹਦਾ ਖੁੱਲਦਾ ਹੈਗਾ, ਵਿੱਚੋਂ ਫਰਸ਼ ਦਿਖਾ ਦੇ, ਸਾਫ਼ ਫਰਸ਼ ਹੈਗਾ। ਅੱਗੇ ਵੀਰੇ ਆ ਗਿਆ 855, 2003 ਮਾਡਲ ਆ ਗਿਆ। ਬਾਡੀ ਲਾਈਨ ਦਾ ਚੰਗਾ, ਇੰਜਨ ਗੇਅਰ ਦੀ ਫੁੱਲ ਤਸੱਲੀ ਹੈ, ਹਲ ਪਾ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਕੀਮਤ ਦੀ ਗੱਲ ਕਰੀਏ 2,68,000 ਰੁਪਏ ਦਾ। ਬਾਕੀ ਟਾਇਰ ਇਹਦੇ ਆ ਗਏ ਵੀਰੇ MRF ਦੇ 55 ਪਲੱਸ ਹੈਗੇ ਨੇ ਬਈ। ਤੇ ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾ ਦਿੰਦੇ ਆ, ਉੱਧਰ ਖੜਾ ਵੀਰੇ ਆਈਸਰ। ਜੇ ਕਿਸੇ ਭਰਾ ਨੇ ਕੱਖਾਂ ਵਾਸਤੇ ਲੈਣਾਗਾ ਤਾਂ ਸੰਪਰਕ ਕਰ ਲਿਓ। ਇਹ ਟਰੈਕਟਰ 90 ਮਾਡਲ ਆ ਬਈ, ਟਾਇਰ ਆ ਗਏ ਤੇ ਜੇਕੇ ਦੇ, ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਕਾਪੀ ਕਾਗਜ਼, ਇੰਜਨ ਗੇਅਰ ਓਕੇ ਹੈ ਤੇ ਰੇਟ ਹੈ ਇਹਦਾ ਵੀਰੇ 92,000 ਰੁਪਈਆ। ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਕੰਡੀਸ਼ਨ ਦਿਖਾ ਦੇ। ਤੇ ਬਾਕੀ ਕੋਈ ਵੀ ਸੰਦ ਜੇ ਤੁਸੀਂ ਵੇਚਣਾਗਾ ਤੇ 5-7 ਫੋਟੋਆਂ ਪਾ ਦਿਓ ਬਾਈ, ਸੰਪਰਕ ਕਰ ਲਾਂਗੇ ਹਨਾ ਤੁਹਾਡੇ ਨਾਲ। ਇੱਕ ਟਰੈਕਟਰ ਵੀਰੇ ਆਗਾ ਆਪਣੇ ਕੋਲੇ, ਹੈਗਾਗਾ 95 ਮਾਡਲ, ਠੀਕ ਹੈ। ਇੰਜਨ ਗੇਅਰ ਦੀ ਫੁੱਲ ਤਸੱਲੀ ਆ, ਚੰਗਾ ਗਾ। ਬਾਕੀ ਜਿਵੇਂ ਬਾਈ ਬੰਪਰ ਆ, ਲਾਈਟਾਂ ਹਨਾ, ਮਗਰਾਟ ਲੱਗਿਆ ਵਾ, ਸਾਰਾ ਕੁਝ ਨਾਲ ਮਿਲੂਗਾ। ਟਿੱਕ ਚੱਲਦਾ ਵੀਰੇ ਇਹਦਾ, ਟਿੱਕ ਚੱਲਦਾ, ਠੀਕ ਹੈ।
ਠੀਕ ਹੈ ਵੀਰੇ, ਠੀਕ ਹੈ।
95 ਮਾਡਲ, 1,22,000 ਰੁਪਿਆ ਇਹਦੀ ਕੀਮਤ ਹੈ। ਬਾਕੀ ਰੇਟ ਹੋ ਜਾਊਗਾ ਬਾਈ, ਰੇਟ ਤੁਹਾਡੀ ਵੀਡੀਓ ਦੇਖ ਕੇ ਆਵੇ, ਸਕਰੀਨਸ਼ਾਟ ਦਿਖਾਵੇ, ਜਿੰਨਾ ਕਹੋਗੇ ਆਪਾਂ ਓਨਾ ਡਿਸਕਾਊਂਟ ਦੇ ਦਾਂਗੇ, ਠੀਕ ਹੈ।
ਬਾਕੀ ਮੌਕੇ ਤੇ ਘੱਟ ਵੱਧ ਹੋ ਜੂ ਬਾਈ ਕੁਛ।
ਅੱਗੇ ਆ ਗਿਆ ਬਾਈ 855 416 ਵਾਲਾ, 96 ਮਾਡਲ ਹੈ, ਪੰਜਾਬ ਨੰਬਰ ਹੈ, 1,45,000 ਰੁਪਈਆ ਕੀਮਤ ਹੈ ਇਹਦੀ। ਤੇ ਇੱਕ ਬਾਈ ਆਪਣੇ ਕੋਲੇ 400 ਵਾਲਾ ਹੋਰ ਹੈ, ਉਹ ਹੈਗਾ 98 ਮਾਡਲ, ਠੀਕ ਹੈ। ਬਾਹਰ ਪੰਪ ਹੈ, ਚੰਗਾ ਟਰੈਕਟਰ ਉਹ ਵੀ ਸੰਪਰਕ ਕਰ ਲਿਓ ਜੇ ਕਿਸੇ ਭਾਈ ਨੇ ਲੈਣਾ।
ਬਸ ਕੋਈ ਗੱਲ ਨਹੀਂ, ਕੱਲ ਨੂੰ ਪਾ ਦਿਆਂਗੇ, ਤੂੰ ਤੋਂ ਕਿਆ ਫੜ ਲਈ।
ਇੱਕ ਤੁਹਾਨੂੰ ਹੋਰ ਦਿਖਾ ਦਿੰਦੇ ਆ ਬਾਈ, ਕੱਟਤੀ।
ਅੱਗੇ ਆ ਗਈ ਟਰਾਲੀ, ਡਬਲ ਟਾਇਰ ਦੇ ਵਿੱਚ ਆ ਬਾਈ, ਨਵੇਂ ਮਾਡਲ ਦੇ ਵਿੱਚ ਆ, 8 ਇੰਚੀ ਚੈਨਰ ਆ ਗਏ ਇਹਦੇ ਤੇ ਬੱਤੇ ਬੂਤੇ ਦਿਖਾ ਦੇ ਥੱਲਿਓਂ। ਡਬਲ ਟਾਇਰ, ਲਿਫਟ ਪੰਪ ਦੀ ਤਸੱਲੀ ਆ ਪੂਰੀ। ਬਾਕੀ ਜਾਲ ਲੱਗਿਆ ਵਾ ਬਾਈ, ਪਿੱਛੇ ਬੰਗੇ ਹੈਗੇ ਆ ਦੋ। ਤੇ ਰੇਟ ਆ ਜਿਹੜਾ ਇਹਦਾ 1,45,000 ਹੈ। ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਤੇ ਬਾਕੀ ਬਾਈ, ਬਾਈ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ
ਬਾਕੀ ਬਾਈ ਵੀਰ ਦਾ ਜਿਹੜਾ ਕੰਟੈਕਟ ਨੰਬਰ ਆ, ਤੁਸੀਂ ਦੁਬਾਰੇ ਨੋਟ ਕਰ ਸਕਦੇ ਹੋ। ਬਾਕੀ ਵੀਰ ਨੂੰ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਵੀ ਲਵਾ ਸਕਦੇ ਹੋ ਤੁਸੀਂ।
ਬਿਲਕੁਲ। ਬਾਕੀ ਬਾਈ ਆਪਾਂ ਇੱਥੇ ਬਰਨਾਲਾ ਮੰਡੀ ਹੈ ਜਿਹੜੀ ਛੋਟੀ ਮੰਡੀ, ਤਰਕਸ਼ੀਲ ਚੌਂਕ ਦੇ ਕੋਲ, ਉੱਥੇ ਮੰਡੀ ਲਾਉਣੇ ਆ। ਜੇ ਕੋਈ ਸੰਦ ਵੇਚਣਾ ਤੁਸੀਂ ਤਾਂ ਇੱਥੇ ਆਪਣੀ ਮੰਡੀ ਦੇ ਵਿੱਚ ਲਿਆ ਸਕਦੇ ਹੋ। ਤੁਹਾਡੀ ਐਡ ਆ ਜਿਹੜੀ ਇੱਥੇ ਬਿਲਕੁਲ ਫ੍ਰੀ ਲੱਗੂਗੀ, ਠੀਕ ਹੈ, ਕੋਈ ਵੀ ਭਰਾ ਆ ਸਕਦਾ ਹੈ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰਿਓ ਤੇ ਪਿਆਰ ਕਰਿਓ ਹਨਾ, ਤੇ ਬਾਈ ਦੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਬਾਈ ਬਹੁਤ ਬਹੁਤ ਧੰਨਵਾਦ ਹਨਾ, ਸਾਡੀ ਵੀਡੀਓ ਬਣਾਈ ਤੇ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਤੇ ਜਲਦੀ ਜਲਦੀ ਨੂੰ ਵੀਰ ਦਾ ਨੰਬਰ ਫੇਰ ਨੋਟ ਕਰ ਲਿਓ 98724-30209। ਬਾਕੀ ਟਰਾਲੀ ਤੁਸੀਂ ਕੰਡੀਸ਼ਨ ਵਗੈਰਾ ਦੇਖ ਹੀ ਲਈ ਆ ਵੀਰ। ਬਾਕੀ ਆਪਣੇ ਚੈਨਲ ਦਾ ਨੰਬਰ ਵੀ ਨੋਟ ਕਰ ਸਕਦੇ ਹੋ 96468 43360। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ ਵੀਰ।